ਦੋਸਤੋ, ਤੁਸੀਂ ਜੁੜੇ ਹੋਏ ਹੋ Postmail ਚੈਨਲ ਦੇ ਨਾਲ ਤੇ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਵੀ ਧੁੰਦ ਦੀ ਜਿਹੜਾ ਕਹਿਰ ਹੈ, ਕਹਿਰ ਦੀ ਧੁੰਦ ਆਪਾਂ ਕਹਿ ਸਕਦੇ ਹਾਂ। ਅੱਜ ਸਤਾਈ ਦਸੰਬਰ ਦੋ ਹਜ਼ਾਰ ਤੇਈ ਦਿਨ ਬੁੱਧਵਾਰ ਹੈ ਤੇ ਸ਼ਾਮ ਦੇ ਛੇ ਵੱਜ ਕੇ ਕਰੀਬ ਤੇਰਾਂ ਚੌਦਾਂ ਮਿੰਟ ਹੋਏ ਆ ਤੇ ਤੁਸੀਂ ਵੇਖ ਲਓ ਧੁੰਦ ਕਿੰਨੀ ਪਈ ਹੋਈ ਹੈ। ਸਾਹਮਣੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖ ਰਹੀ ਹੈ ਵੀ ਧੁੰਦ ਕਿੰਨੀ ਹੈ। ਇੱਧਰ ਤੁਸੀਂ ਦੇਖ ਲਓ, ਬਿਲਕੁਲ ਵੀ ਨਜ਼ਰ ਆ ਜਿਹੜਾ ਉਹ ਕੁਝ ਵੀ ਨਜ਼ਰ ਨਹੀਂ ਆ ਰਿਹਾ। ਤਾਂ ਲਾਈਵ ਤੁਸੀਂ ਜੁੜੇ ਹੋਏ ਹੋ, ਤੁਹਾਨੂੰ ਦਿਖਾ ਰਹੇ ਹਾਂ। ਤਾਂ ਬੇਨਤੀ ਕਰਨੀ ਚਾਹੁੰਦੇ ਹਾਂ ਵੀਰੋ, ਜੇ ਇੰਨੀ ਧੁੰਦ ਪੈ ਰਹੀ ਹੈ ਤਾਂ ਧੁੰਦ ਦੇ ਵਿੱਚ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਜ਼ਰੂਰ ਰੱਖੋ। ਆਹ ਤੁਸੀਂ ਦੇਖ ਲਓ, ਸੜਕ ਹੈ, ਸੜਕ ਬਿਲਕੁਲ ਜਿਹੜਾ ਨਾ ਮਾਤਰ। ਆਹ ਤੁਸੀਂ ਦੇਖ ਲਓ, ਹੁਣ ਲਾਈਟ ਜਗਾਈ ਆ ਆਪਾਂ, ਕਿੰਨੀ ਜਿਹੜੀ ਧੁੰਦ ਹੈ ਉਹ ਉੱਡ ਰਹੀ ਹੈ। ਵੇਖ ਲਓ ਤੁਸੀਂ, ਲਾਈਟ ਦੇ ਵਿੱਚ ਧੁੰਦ ਉੱਡਦੀ ਤੁਹਾਨੂੰ ਨਜ਼ਰ ਆ ਰਹੀ ਹੋਣੀ ਹੈ ਵੀ ਧੁੰਦ ਕਿੰਨੀ ਧੁੰਦ ਪੈ ਰਹੀ ਹੈ। ਤੁਸੀਂ ਦੇਖ ਲਓ ਵੀਰੋ, ਬਿਲਕੁਲ ਵਿਜ਼ੀਬਿਲਟੀ ਆ ਜਿਹੜੀ ਉਹ ਨਹੀਂ ਹੈਗੀ। ਸ਼ਾਮ ਦਾ ਸਵਾ ਛੇ ਦਾ ਟਾਈਮ ਹੋਇਆ ਤੇ ਧੁੰਦ ਕਿੰਨੀ ਪੈ ਰਹੀ ਹੈ। ਇਹ ਕਹਿਰ ਦੀਆਂ ਰਾਤਾਂ ਸੀ ਉਦੋਂ, ਜਦੋਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਸਾਰਿਆਂ ਨੇ ਜਿਹੜੇ ਤਸੀਹੇ ਵੀ ਝੱਲੇ, ਤਾਂ ਕਿੰਨਾ ਜਿਹੜਾ ਉਹ ਕਹਿਰ ਦੇ ਦਿਨ ਸੀਗੇ। ਤੁਸੀਂ ਵੇਖ ਸਕਦੇ ਹੋ ਇੰਨੀ ਧੁੰਦ ਹੈ ਜਿਹੜੀ ਕਦੇ ਨਹੀਂ ਪਈ। ਅੱਜ ਜਿਹੜੀ ਧੁੰਦ, ਉਹਨਾਂ ਦਿਨਾਂ ਨੂੰ ਯਾਦ ਕਰ ਰਹੇ ਹਾਂ ਆਪਾਂ, ਸਾਹਿਬਜ਼ਾਦਿਆਂ ਦਾ ਸ਼ਹੀਦੀ, ਜਿਹੜਾ ਕਿ ਸ਼ਹੀਦੀ ਦਿਨ ਹੈ ਜਿਹੜੇ ਉਹ ਚੱਲ ਰਹੇ ਆ। ਤਾਂ ਤੁਹਾਨੂੰ ਦੱਸ ਦਈਏ ਕਿ ਧੁੰਦ ਹੈ ਜਿਹੜੀ ਇੰਨੀ ਪੈ ਰਹੀ ਹੈ, ਧੁੰਦ ਦਾ ਜਿਹੜਾ ਕਣਕਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ। ਆ ਤੁਸੀਂ ਵੇਖ ਲਓ, ਧੁੰਦ ਬਿਲਕੁਲ ਨਜ਼ਰ ਨਹੀਂ ਆ ਰਿਹਾ, ਕਿੰਨੀ ਧੁੰਦ ਹੈ ਜਿਹੜੀ ਉੱਡ ਰਹੀ ਹੈ। ਕਣਕਾਂ ਨੂੰ ਇਹ ਧੁੰਦ ਦਾ ਬਹੁਤ ਜ਼ਿਆਦਾ ਫਾਇਦਾ ਹੈਗਾ। ਜੇ ਪੰਜ ਸੱਤ ਦਿਨ ਇਹ ਧੁੰਦ ਇੱਦਾਂ ਪੈ ਜੇ ਤਾਂ ਕਣਕਾਂ ਜਿਹੜੀਆਂ ਉਹ ਕਾਫੀ ਉੱਠ ਜਾਣਗੀਆਂ। ਤਾਂ ਧੁੰਦ ਦਾ ਕਣਕਾਂ ਨੂੰ ਤਾਂ ਜ਼ਰੂਰ ਫਾਇਦਾ ਹੈਗਾ, ਪਰ ਜੇਕਰ ਆਪਾਂ ਗੱਲ ਕਰੀਏ ਬਾਗਾਂ ਨੂੰ ਵੀ ਮਿਠਾਸ ਜਿਹੜੀ ਇਹ ਧੁੰਦ ਨਾਲ ਆਉਣੀ ਹੈ, ਪਰ ਕੋਹਰਾ ਜਿਹੜਾ ਉਹ ਨਾ ਪਵੇ, ਉਹਦੇ ਨਾਲ ਜਿਹੜਾ ਨੁਕਸਾਨ ਹੈ ਉਹ ਫਲ ਨੂੰ ਹੋ ਜਾਣਾ, ਕਿਉਂਕਿ ਫਲ ਖੜਾ ਬੜਾ ਬਾਗਾਂ ਦਾ। ਤਾਂ ਇੱਥੇ ਬੇਨਤੀ ਇੱਕ ਇਹ ਕਰਨੀ ਚਾਹੁੰਦੇ ਹਾਂ ਵੀ ਵਿਜ਼ੀਬਿਲਟੀ ਤੁਸੀਂ ਦੇਖ ਲਓ, ਬਿਲਕੁਲ ਵੀ ਵਿਜ਼ੀਬਿਲਟੀ ਨਹੀਂ ਹੈਗੀ। ਤਾਂ ਅਜਿਹੇ ਵਿੱਚ ਬੇਨਤੀ ਇਹੀ ਕਰਨੀ ਚਾਹੁੰਦੇ ਹਾਂ ਕਿ ਵੀਰੋ ਖਿਆਲ ਜ਼ਰੂਰ ਰੱਖੋ, ਸਾਧਨ ਚਲਾਉਂਦੇ ਸਮੇਂ ਜ਼ਰੂਰ ਖਿਆਲ ਰੱਖੋ। ਆ ਤੁਸੀਂ ਦੇਖ ਲਓ, ਬਿਲਕੁਲ ਵੀ ਨਜ਼ਰ ਆ ਲਾਈਟ ਤੋਂ ਬਿਨਾਂ ਸੜਕ ਆ ਜਿਹੜੀ ਸਿਰਫ ਇੰਨੀ ਨਜ਼ਰ ਆ ਰਹੀ ਹੈ ਤੇ ਧੁੰਦ ਉੱਡਦੀ ਤੁਸੀਂ ਆਪ ਦੇਖ ਸਕਦੇ ਹੋ। ਤਾਂ ਬੇਨਤੀ ਇਹੀ ਕਰਦੇ ਹਾਂ ਵੀਰੋ ਕਿ ਜ਼ਰੂਰ ਖਿਆਲ ਰੱਖੋ, ਸੜਕ 'ਤੇ ਚੱਲਦੇ ਸਮੇਂ ਹੌਲੀ ਵਾਹਨ ਹੈ ਜਿਹੜਾ ਬਿਲਕੁਲ ਹੌਲੀ ਚਲਾਓ ਤੇ ਜ਼ਰੂਰੀ ਕੰਮ ਕਾਜ 'ਤੇ ਘਰੋਂ ਨਿਕਲੋ। ਵੇਖ ਸਕਦੇ ਹੋ ਤੁਸੀਂ ਕਿੰਨਾ ਜਿਹੜਾ ਗਹਿਰੀ ਜਿਹੜੀ ਧੁੰਦ ਹੈ, ਕਿੰਨੀ ਗਹਿਰੀ ਧੁੰਦ ਪੈ ਰਹੀ ਹੈ, ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਹਾਨੂੰ ਵਿਖਾ ਰਹੇ ਹਾਂ। ਕਣਕ ਨੂੰ ਬੇਸ਼ੱਕ ਇਹਦਾ ਫਾਇਦਾ, ਪਰ ਜਿਹੜਾ ਜਨਜੀਵਨ ਆ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ। ਤੇ ਸੜਕ ਤੇ ਵਾਹਨ ਚਲਾਉਂਦੇ ਸਮੇਂ ਜ਼ਰੂਰ ਖਿਆਲ ਰੱਖੋ ਵੀਰੋ, ਬਿਲਕੁਲ ਵਿਜ਼ੀਬਿਲਟੀ ਆ ਜਿਹੜੀ ਉਹ ਬਹੁਤ ਨਾ ਮਾਤਰ ਹੈ। ਤਾਂ ਅਜਿਹੇ ਵਿੱਚ ਆਪਣਾ ਖਿਆਲ ਜ਼ਰੂਰ ਰੱਖੋ, ਸੜਕ ਤੇ ਚੱਲਦੇ ਸਮੇਂ ਆਪਣੇ ਪਰਿਵਾਰ ਦਾ ਖਿਆਲ ਰੱਖੋ। ਤੇ ਜੇਕਰ ਜ਼ਰੂਰੀ ਕੰਮ ਤੇ, ਕਿਉਂਕਿ ਤਿੰਨ ਚਾਰ ਦਿਨ ਆ ਜਿਹੜੀ ਕਾਫੀ ਧੁੰਦ ਹੈ, ਉਹ ਧੁੰਦਾਂ ਦੇ ਦਿਨ ਰਹਿਣੇ ਆ, ਤਾਂ ਖਿਆਲ ਰੱਖਣਾ ਬਹੁਤ ਜ਼ਰੂਰੀ ਆ। ਤੁਸੀਂ ਦੇਖ ਲਓ, ਸਿਰਫ ਤਾਰਾਂ ਹੀ ਨਜ਼ਰ ਆਉਂਦੀਆਂ। ਆਹ ਖੇਤ ਹੈ, ਕਣਕ ਆ, ਸੜਕ ਹੈ। ਸੜਕ ਤਾਂ ਬਿਲਕੁਲ ਨਜ਼ਰ ਹੀ ਨਹੀਂ ਆ ਰਹੀ ਆ, ਤੁਸੀਂ ਦੇਖ ਲਓ, ਬਿਲਕੁਲ ਨਜ਼ਰ ਨਹੀਂ ਆ ਰਹੀ ਸੜਕ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਰੋ, ਤਾਂ ਜੋ ਲੋਕ ਆ ਜਿਹੜੇ ਆਪਾਂ ਜਾਗਰੂਕਤਾ ਵਾਸਤੇ ਵੀਡੀਓ ਬਣਾਈ ਹੈ ਵੀ ਵਿਜ਼ੀਬਿਲਟੀ ਘਰ ਬੈਠੇ ਤੁਸੀਂ ਵੇਖ ਲਓ ਵੀ ਬਿਲਕੁਲ ਵੀ ਨਹੀਂ ਹੈਗੀ। ਤਾਂ ਤੁਹਾਡੇ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ।